ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਜਿਵੇਂ ਪਹਿਲਾਂ ਪਤਾ ਹੀ ਆ, ਪਹਿਲਾਂ ਵੀ ਵੀਡੀਓ ਪਾਈ ਸੀ, ਆਪਾਂ ਸ਼ਾਪ ਕਰੀ ਆ ਪਲਾਸਟਿਕ ਦਾ ਸਮਾਨ ਸਾਰਾ ਹਨਾ, ਤੇ ਨਾਲ ਆਪਣਾ ਇੰਟਰਨੈਟ ਕੈਫੇ। ਤੇ ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰਕੇ ਦੇਖਿਓ। ਤੇ ਹੁਣ ਜਿੱਦਾਂ ਤਿਉਹਾਰਾਂ ਦਾ ਟਾਈਮ ਚੱਲ ਪਿਆ, ਰੱਖੜੀਆਂ ਹੋ ਗਈਆਂ, ਸ਼ੁਰੂ ਹੋ ਗਈਆਂ ਹਨਾ, ਆਪਾਂ ਰੱਖੜੀਆਂ ਦਾ ਸਟਾਕ ਵੀ ਵਾਧੂ ਲੈ ਆਂਦਾ। ਤੇ ਆਹ ਦੇਖੋ, ਜ਼ਰੂਰ ਵਿਜ਼ਿਟ ਕਰੋ ਇੱਕ ਵਾਰ। ਜਿੰਨੀਆਂ ਮੇਰੀਆਂ ਭੈਣਾਂ ਜਾਂ ਭਾਈਆਂ ਨੇ ਮੰਨ ਲਓ ਰੱਖੜੀਆਂ ਖਰੀਦਣੀਆਂ ਵਾ, ਸਾਰੇ ਆਪਣੇ ਕੋਲ ਇੱਕ ਵਾਰ ਵਿਜ਼ਿਟ ਕਰਕੇ ਦੇਖਿਓ। ਬਹੁਤ ਵਧੀਆ ਵਧੀਆ ਰੱਖੜੀਆਂ, ਬਹੁਤ ਨਵੇਂ ਨਵੇਂ ਡਿਜ਼ਾਈਨ ਦੀਆਂ, ਬਹੁਤ ਹੀ ਜ਼ਿਆਦਾ ਰੇਟ ਤੇ, ਮਤਲਬ ਵਾਜਬ ਰੇਟ ਤੇ ਤਾਂ ਤੁਹਾਨੂੰ ਦਵਾਂਗੇ। ਤੋ ਇੱਕ ਵਾਰ ਪਲੀਜ਼ ਜ਼ਰੂਰ ਵਿਜ਼ਿਟ ਕਰਕੇ ਦੇਖਿਓ। ਇਹ ਆਪਣੀ ਸ਼ਾਪ ਆ, ਆਪਣੀ ਸ਼ਾਪ ਦਾ ਐਡਰੈਸ ਹੈਗਾ ਅਕਬਰਪੁਰ ਛੰਨਾ, ਜਿਹੜੀ ਜੀਐਸ ਫੈਕਟਰੀ ਆ ਉਹਦੇ ਸਾਹਮਣੇ ਬਿਲਕੁਲ ਆਪਣੀ ਸ਼ਾਪ ਆ, ਨਾਲ ਮੇਸੀ ਡੈਰੀ। ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ, ਬਹੁਤ ਜ਼ਿਆਦਾ ਵਧੀਆ ਵਧੀਆ ਰੱਖੜੀਆਂ ਭੈਣਾਂ ਵੀਰਾਂ ਲਈ ਲੈ ਕੇ ਆਂਦੀਆਂ ਵਾ। ਆ ਕੇ ਇੱਕ ਵਾਰ ਜ਼ਰੂਰ ਦੇਖ ਕੇ ਜਾਇਓ ਔਰ ਖਰੀਦਿਓ।